ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਤੌਰ ਤੇ ਆਪਣੀ ਸਾਰੀ ਲੀਡਰਸ਼ਿਪ ਨਾਲ, ਬੀਬੀ ਜੀ ਸਾਡੇ ਇੰਚਾਰਜ ਨੇ, ਬਟਾਲਾ ਸਾਹਿਬ ਸਾਡੇ ਪ੍ਰਧਾਨ ਨੇ, ਖਹਿਰਾ ਸਾਹਿਬ, ਸਾਰੇ ਜਿੰਨੇ ਸਾਡੇ ਨੌਂ ਹਲਕਿਆਂ ਦੇ ਇੰਚਾਰਜ ਆ, ਬਾਕੀ ਸਾਡੇ ਸਰਕਰਦਾ ਵਰਕਰ ਜਿਹੜੇ ਆ, ਅੱਜ ਇਕੱਠੇ ਹੋ ਕੇ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਨ ਆਏ ਆ। ਔਰ ਅਕਾਲੀ ਦਲ ਬੜੀ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਜਿੰਨਾ ਅਕਾਲੀ ਦਲ ਦੇ ਵਿੱਚ ਇਸ ਵੇਲੇ ਜੋਸ਼ ਹੈ, ਅਸੀਂ ਸਮਝਦੇ ਹਾਂ ਕਿ ਇਹਦੇ ਨਾਲ ਜਲੰਧਰ ਦੀ ਸੀਟ ਜਿਹੜੀ ਆ, ਇਹਦਾ ਬੜਾ ਇੰਟਰਸਟਿੰਗ ਜਿਹੜਾ ਹੈਗਾ ਕੰਟੈਸਟ ਹੋ ਗਿਆ ਹੈਗਾ। ਔਰ ਅਸੀਂ ਪੂਰੀ ਆਸ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਸਾਡਾ ਸਵਾਗਤ ਹੋ ਰਿਹਾ, ਭਰਵੇਂ ਸਾਡਾ ਲੋਕ ਜਿਹੜੇ ਆ ਸਾਡੇ ਨਾਲ ਜੁੜ ਰਹੇ ਨੇ ਔਰ ਖਾਸ ਤੌਰ ਦੇ ਉੱਤੇ ਜਿਹੜੇ ਸ਼ਹਿਰ ਦੇ ਜਾਂ ਹੋਰ ਆਲੇ ਦੁਆਲੇ ਦੇ ਲੋਕੈਲਿਟੀਜ਼ ਦੇ ਲੋਕ ਹੈ, ਉਹਨਾਂ ਦਾ ਬਹੁਤ ਅੱਛਾ ਹੁੰਗਾਰਾ ਮਿਲਿਆ।
ਸਰ, ਅੱਗੇ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਜਾਵੇ।
ਆਂਗਣਵਾੜੀ ਤੇ ਤਾਂ ਪਹਿਲਾਂ ਹੀ ਬੜੀ ਦੇਰ ਤੋਂ ਉਹਨਾਂ ਦੇ ਵਿੱਚ ਰੋਸ਼ ਹੈ, ਬੜੀ ਦੇਰ ਤੋਂ ਉਹ ਸਟ੍ਰਾਈਕ ਤੇ ਵੀ ਚੱਲ ਰਹੇ ਆ ਤੇ ਸਰਕਾਰ ਜਿਹੜੀ ਆ ਗੂੰਗੀ ਤੇ ਬੋਲੀ ਸਰਕਾਰ ਹੈ, ਇਹਨਾਂ ਨੂੰ ਕੋਈ ਸੁਣ ਨਹੀਂ ਰਿਹਾ। ਇਸ ਕਰਕੇ ਜਿਹੜਾ ਵੀ ਪ੍ਰਦਰਸ਼ਨ ਕਰਦਾ ਜਾਂ ਜਿਹੜੀ ਵੀ ਆਪਣੀ ਗੱਲ ਕਰਦਾ, ਸਰਕਾਰ ਨੂੰ ਉਹਦੇ ਉੱਤੇ ਕੋਈ ਨਾ ਕੋਈ ਉਹਦਾ ਸੰਗਿਆਨ ਲੈਣਾ ਚਾਹੀਦਾ। ਅੱਜ ਤੱਕ ਚਾਹੇ ਆਂਗਣਵਾੜੀ ਆ, ਚਾਹੇ ਆਸ਼ਾ ਵਰਕਰ ਆ, ਚਾਹੇ ਦੂਸਰੇ ਬੇਰੁਜ਼ਗਾਰ ਜਿਹੜੀਆਂ ਯੂਨੀਅਨਾਂ ਬਣੀ ਆ, ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ।
ਅੰਮ੍ਰਿਤਪਾਲ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਕਿ ਉਹਨੂੰ ਨੋਮੀਨੇਸ਼ਨ ਕਰਨ ਲਈ ਇੱਕ ਹਫ਼ਤੇ ਦਾ ਜਿਹੜਾ ਸਮਾਂ ਦਿੱਤਾ ਜਾਵੇ ਉਹਨੂੰ ਆਉਣ ਲਈ।
ਦੇਖੋ, ਹਰ ਇੱਕ ਦਾ ਡੈਮੋਕ੍ਰੈਟਿਕ ਰਾਈਟ ਹੈ, ਇਲੈਕਸ਼ਨ ਲੜਨਾ ਡੈਮੋਕ੍ਰੈਟਿਕ ਰਾਈਟ ਹੈ। ਜੇ ਕੇਜਰੀਵਾਲ ਅੰਦਰ ਬੈਠ ਕੇ ਸਰਕਾਰ ਚਲਾ ਸਕਦਾ ਹੈ ਤੇ ਇਲੈਕਸ਼ਨ ਲੜਨ ਤੇ ਕੀ ਇਤਰਾਜ਼ ਹੈ?